ਐਕਸੀਡੈਂਟ ਦੇ ਨਸੀ ਲੁਧਿਆਣਾ ਨੇ ਬਹੁਤ ਹੀ ਅੱਛਾ ਪ੍ਰਦਰਸ਼ਨ ਕੀਤਾ ਸਾਡੇ ਮਾਨਯੋਗ ਵਾਈਸ ਚਾਂਸਲਰ ਸਾਹਿਬ ਉਹਨਾਂ ਦੇ ਪ੍ਰੋਫੈਸਰ ਸਾਹਿਬ ਪ੍ਰਵੀਨ ਜੀ ਖੜੇ ਨੇ ਬੈਠੇ ਨੇ ਪ੍ਰਵੀਨ ਜੀ ਇਹਨਾਂ ਨੇ ਨਵੀਂ ਜਿਹੜਾ ਤਕਨੀਕ ਅਜ਼ਾਦ ਕੀਤੀ ਹੈ ਸਪੀਡ ਬਰੀਡਿੰਗ ਫੈਸਿਲਿਟੀ ਔਰ ਇਹਨਾਂ ਤੋਂ ਸਾਰੇ ਪ੍ਰੋਜੈਕਟ ਜਿਹੜੇ ਦੇਖੋ ਉਹ ਮੈਂ ਲੈਏ ਨੇ ਕਿ ਆਉਣ ਵਾਲੇ ਸਮੇਂ ਦੇ ਅੰਦਰ ਬਿਲਕੁਲ ਅਸੀਂ ਜਿਹੜਾ ਜਿਲ੍ਹਾ ਵੀ ਬਦਲ ਚਾਹੀਦਾ ਕਰ ਜਿੰਨੇ ਵੀ ਪੈਸੇ ਚਾਹੀਦੇ ਸੀ ਦੇਵਾਗੇ ਕਿਉਂਕਿ ਪੰਜਾਬ ਜਿਹੜਾ ਉਹ ਖੇਤੀਬਾੜੀ ਦੇ ਪਰਸੂਬਾ ਪੰਜਾਬ ਦੇ ਉਪਰ ਖੇਤੀਬਾੜੀ ਜਿਹੜੀ ਮੇਨ ਸਾਡਾ ਕੀਤਾਗਾ ਮੀਤ ਤਦ ਲੱਗ ਬਣ ਕੋ ਜਿਹੜੇ ਦੀ ਜਿਸ ਨੇ ਕਿਸੇ ਵਿਅਕਤੀ ਨੇ ਕਿਤੇ ਘਪਲਾ ਕੀਤਾ ਕੋਈ ਵੀ ਵਿਅਕਤੀ ਆ ਉਹਦੇ ਖਿਲਾਫ ਕਾਨੂੰਨ ਦੇ ਅਧਾਰ ਮੁਤਾਬਕ ਕਰ ਲਈ ਹੁੰਦੀ ਹੈ ਤੇ ਉਹ ਆਪਣੀ ਕਾਰਵਾਈ ਕਰ ਰਿਹਾ ਹੈਗਾ ਸੋ ਬਿਲਕੁਲ ਕਾਨੂੰਨ ਦੇ ਅਧਾਰ ਮੁਤਾਬਕ ਹੋ ਪੰਜਾਬ ਦੇ ਕੈਬਨਿਟ ਮੰਤਰੀ ਹਰਪਾਲ ਚੀਮਾ ਨੇ ਅੱਜ ਪੀਏਯੂ ਲੁਧਿਆਣਾ ਵਿੱਚ ਸਪੀਡ ਬਰੀਡਿੰਗ ਪਲਾਂਟ ਦਾ ਉਦਘਾਟਨ ਕੀਤਾ ਹੈ ਇੱਥੇ ਵੀ ਦੱਸ ਦਈਏ ਕਿ ਜਿੱਥੇ ਪਲਾਂਟ ਦਾ ਜਾਇਜ਼ਾ ਲਿਆ ਤਾਂ ਉੱਥੇ ਹੀ ਮਾਹਿਰ ਡਾਕਟਰਾਂ ਦੇ ਨਾਲ ਵੀ ਗੱਲਬਾਤ ਕੀਤੀ ਗਈ ਹੈ ਉਧਰ ਇਸ ਪਲਾਂਟ ਦੀ ਮਦਦ ਦੇ ਨਾਲ-ਨਾਲ ਸੂਬੇ ਦੇ ਕਿਸਾਨਾਂ ਨੂੰ ਵੀ ਉਹਨਾਂ ਫਾਇਦਾ ਦੱਸਿਆ ਹੈ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹਾਂ ਵਿੱਤ ਮੰਤਰੀ ਹਰਪਾਲ ਚੀਮਾ ਨੇ ਇਸ ਪਲਾਂਟ ਨਾਲ 1 ਸਾਲ ਵਿੱਚ ਹੀ ਫਸਲ ਦੀ ਵੱਖ-ਵੱਖ ਕਿਸਮਾਂ ਇਜਾਦ ਕੀਤੀਆਂ ਜਾ ਸਕਣਗੀਆਂ ਉਹਨਾਂ ਕਿਹਾ ਕਿ ਨਾਲ ਹੀ ਕਿਸਾਨ ਨਵੀਂ ਕਿਸਮਾਂ ਦਾ ਫਾਇਦਾ ਵੀ ਲੈ ਸਕਣਗੇ ਇਸ ਤੋਂ ਇਲਾਵਾ ਉਹਨਾਂ ਵੱਖ-ਵੱਖ ਮੁੱਦਿਆਂ ਤੇ ਵੀ ਗੱਲਬਾਤ ਕੀਤੀ ਹੈ ਐਗਰੀਕਲਚਰ ਯੂਨੀਵਰਸਿਟੀ ਲੁਧਿਆਣਾ ਨੇ ਬਹੁਤ ਹੀ ਅੱਛਾ ਪ੍ਰਦਰਾਲਾ ਕੀਤਾ ਸਾਡੇ ਮਾਨਯੋਗ ਵਾਈਸ ਚਾਂਸਲਰ ਸਾਹਿਬ ਉਹਨਾਂ ਦੇ ਪ੍ਰੋਫੈਸਰ ਸਾਹਿਬ ਪ੍ਰਵੀਨ ਜੀ ਖੜੇ ਨੇ ਮੈਡਮ ਪ੍ਰਵੀਨ ਜੀ ਇਹਨਾਂ ਨੇ ਇੱਕ ਨਵੀਂ ਜਿਹੜਾ ਤਕਨੀਕ ਅਜ਼ਾਜ਼ ਕੀਤੀ ਹੈ ਸਪੀਡ ਬਰੀਡਿੰਗ ਫੈਸਿਲਿਟੀ ਇਹ ਮੈਂ ਸਮਝਦਾ ਦੇਸ਼ ਦੇ ਅੰਦਰ ਪਹਿਲੀ ਤਕਨੀਕ ਜਿਹੜੀ ਆ ਉਹ ਸਾਡੀ ਯੂਨੀਵਰਸਿਟੀ ਨੇ ਤਿਆਰ ਕੀਤੀ ਆ ਸੋ ਇਹਦੇ ਨਾਲ ਆਉਣ ਵਾਲੇ ਸਮੇਂ ਵਿੱਚ ਪੰਜਾਬ ਦੇ ਕਿਸਾਨਾਂ ਨੂੰ ਦੇਸ਼ ਦੇ ਕਿਸਾਨਾਂ ਨੂੰ ਬਹੁਤ ਵੱਡਾ ਫਾਇਦਾ ਹੋਊਗਾ ਸੋ ਜਿਹੜੀਆਂ ਵੈਰਾਈਟੀਆਂ ਨੂੰ ਬਣਾਉਣ ਦੇ ਅੰਦਰ ਸਾਲ-ਸਾਲ ਚਾਰ-ਚਾਰ ਸਾਲ ਲੱਗ ਜਾਂਦੇ 6 10-10 ਸਾਲ ਵੀ ਲੱਗ ਜਾਂਦੇ ਸੀਗੇ ਤੋਂ ਮੈਂ ਸਮਝਦਾ ਸਾਲ 6 ਮਹੀਨਿਆਂ ਚ ਕਈ ਤਾਂ ਉਦੋਂ ਵੀ ਘੱਟ ਸਮੇਂ ਵਿੱਚ ਤਿਆਰ ਹੋਣਗੀਆਂ ਸੋ ਮੈਂ ਸਮਝਦਾ ਆਉਣ ਵਾਲੇ ਸਮੇਂ ਦੇ ਵਿੱਚ ਸਾਡੀ ਜਿਹੜੀ ਐਗਰੀਕਲਚਰ ਖੇਤਰਾ ਉਹ ਹੋਰ ਵੀ ਜਿਹੜੀਆਂ ਬਲੰਦੀਆਂ ਨੂੰ ਪ੍ਰਾਪਤ ਕਰੂਗਾ। ਸਾਨੂੰ ਤੋਂ ਭਾਗ ਵੀ ਤੁਹਾਡੇ ਕੋਲ ਆ ਕਿ ਨਹੀਂ ਰਿਸਰਚ 'ਚ ਬਹੁਤ ਘੱਟ ਪੈਸੇ ਖਰਚ ਜਾਂਦੇ ਨੇ। ਸੋ ਲੱਗਦਾ ਕਿ ਬਜਟ ਵਧਾਉਣ ਦੀ ਲੋੜ ਆ ਖਾਸ ਕਰਕੇ ਰਿਸਰਚ ਤੇ। ਦੇਖੋ ਪਿਛਲੇ ਮਹੀਨੇ ਹੀ ਮੈਂ ਮਾਨਯੋਗ ਵਾਈਸ ਚਾਂਸਲਰ ਸਾਹਿਬ ਨਾਲ ਮੀਟਿੰਗ ਕੀਤੀ ਸੀਗੀ ਔਰ ਇਹਨਾਂ ਤੋਂ ਸਾਰੇ ਪ੍ਰੋਜੈਕਟ ਜਿਹੜੇ ਤਾਂਗੇ ਉਹ ਮੈਂ ਲੈਏ ਨੇਗੇ ਆਉਣ ਵਾਲੇ ਸਮੇਂ ਦੇ ਅੰਦਰ ਬਿਲਕੁਲ ਅਸੀਂ ਜਿਹੜਾ ਜਿੰਨਾ ਵੀ ਬਜਟ ਚਾਹੀਦਾਗਾ ਜਿੰਨੇ ਵੀ ਪੈਸੇ ਚਾਹੀਦੇ ਅਸੀਂ ਦੇਵਾਂਗੇ ਕਿਉਂਕਿ ਪੰਜਾਬ ਜਿਹੜਾ ਉਹ ਖੇਤੀਬਾੜੀ ਨਿਰਪਰ ਸੂਬਾਗਾ। ਪੰਜਾਬ ਦੇ ਅੰਦਰ ਖੇਤੀਬਾੜੀ ਜਿਹੜੀ ਮੇਨ ਸਾਡਾ ਕੀਤਾਗਾ ਮੇਨ ਧੰਦਾਗਾ ਪੰਜਾਬ ਦੇ ਲੋਕਾਂ ਦਾ ਸੋ ਉਹਦੇ ਲਈ ਅਸੀਂ ਉਹਨੂੰ ਅੱਗੇ ਲੈ ਕੇ ਜਾਣ ਲਈ ਫਸਲਾਂ ਦਾ ਹੋਰ ਹੋਰ ਕਿਸ ਤਰ੍ਹਾਂ ਅਸੀਂ ਫਸਲਾਂ ਤੋਂ ਪ੍ਰੋਡਕਸ਼ਨ ਕਿਵੇਂ ਵਧਾ ਸਕਦੇ ਹਾਂ ਡਾਈਵਰਸੀਫਿਕੇਸ਼ਨ ਵੱਲ ਕਿਸ ਤਰ੍ਹਾਂ ਹੋਰ ਨਵੀਆਂ ਫਸਲਾਂ ਨੂੰ ਲੈ ਸਕਦੇ ਹਾਂ ਉਹਦੇ ਸਮਾਂ ਕਿਦਾਂ ਘਟਾਇਆ ਜਾ ਸਕਦਾ ਜਿਸ ਤਰ੍ਹਾਂ ਅੱਜ ਆਪਾਂ ਆਏ ਹਾਂਗੇ ਸੋ ਇਹ ਸਾਰੇ ਲਈ ਜਿੰਨਾ ਵੀ ਪੈਸਾ ਚਾਹੀਦਾ ਅਸੀਂ ਦੇਵਾਂਗੇ ਅਸੀਂ ਬਿਲਕੁਲ ਐਗਰੀਕਲਚਰ ਯੂਨੀਵਰਸਿਟੀ ਨੂੰ ਹੋਰ ਅੱਗੇ ਲੈ ਕੇ ਜਾਵਾਂਗੇ ਪਿਛਲੇ ਕਾਰਜਕਾਲ ਦੇ ਦੌਰਾਨ ਕੁਝ ਮਸ਼ੀਨਾਂ ਨੂੰ ਲੈ ਕੇ ਘਟਾਲਾ ਹੋਇਆ ਸੀ ਸੋ ਉਸ ਨੂੰ ਲੈ ਕੇ ਹੁਣ ਜਾਂਚ ਦੀ ਵੀ ਰਿਪੋਰਟ ਦਿੱਤੀ ਗਈ ਹੈ ਸੋ ਲੱਗਦਾ ਵੀ ਖੁਲਾਸੇ ਹੋਣਗੇ ਬਟਾ ਨੋਟ ਜਾਰੀ ਦੇਖੋ ਜਿਹੜੇ ਵੀ ਜਿਸ ਨੇ ਵੀ ਕਿਸੇ ਵੀ ਵਿਅਕਤੀ ਨੇ ਇਹਦੇ ਕੱਪੜਾ ਕੀਤਾਗਾ ਕੋਈ ਵੀ ਵਿਅਕਤੀ ਆ ਨਾ ਉਹਦੇ ਖਿਲਾਫ ਕਾਨੂੰਨ ਦੇ ਮੁਤਾਬਕ ਕਾਰਵਾਈ ਹੁੰਦੀ ਆ ਤਾਂ ਕਾਨੂੰਨ ਆਪਣੀ ਕਾਰਵਾਈ ਕਰ ਰਿਹਾ ਹੈਗਾ ਸੋ ਬਿਲਕੁਲ ਕਾਨੂੰਨ ਦੇ ਮੁਤਾਬਕ ਕਾਰਵਾਈ ਹੋਊ। ਸਰ ਇੰਡੀਆ ਗੱਠਜੋੜ ਦੀ ਮੀਟਿੰਗ ਨਾਲ ਲੱਗਦਾ ਹੈ ਕਿ ਪੰਜਾਬ ਨੂੰ ਲੈ ਕੇ ਕੁਝ ਹੱਲ ਹੋ ਪਾਏਗਾ ਕਾਂਗਰਸ ਜਨਾਮ ਦੇਖੋ ਇੰਡੀਆ ਆਲਾਈਂਸ ਦੀ ਮੀਟਿੰਗ ਜਿਹੜੀ ਆ ਉਹ ਜਾਰੀ ਆ ਜਦੋਂ ਇੰਡੀਆ ਆਲਾਈਂਸ ਦੀ ਮੀਟਿੰਗ ਹੋਊਗੀ ਜਿਹੜੇ ਸਾਡੇ ਮੈਂਬਰ ਸਹਿਬਾਨ ਜਾਂ ਦੂਸਰੀਆਂ ਪਾਰਟੀ ਦੇ ਮੈਂਬਰ ਸਹਿਬਾਨ ਬੈਠੇ ਨੇ ਉਹ ਬਰੀਫ ਕਰਨਗੇ। ਸਰ ਮਿਸਟਰ ਰਮਨ ਅਰੋੜਾ 26 ਜਨੂਰੀ ਨੂੰ ਮਿਸਟਰ ਅਰੋੜਾ ਤੇ ਨਵੀਆਂ ਕਾਰਸ ਜਿਹੜੀਆਂ ਦੀਆਂ ਗਈਆਂ ਸਰ ਕੰਮ ਦੇਖੋ ਜਿਹੜੀਆਂ ਪੁਰਾਣੀਆਂ ਕਾਰ ਹੋ ਜਾਂਦੀਆਂ ਨੇ ਉਹਦੀ ਜਗ੍ਹਾ ਤੇ ਨਵੀਆਂ ਕਾਰਾਂ ਆਉਂਦੀਆਂ ਰਹਿੰਦੀਆਂ ਨੇ ਕੋਈ ਪ੍ਰਕਿਰਿਆ ਜਾਰੀ ਹੈ ਜਦੋਂ ਕੋਈ ਕਾਰ ਕੰਡਮ ਹੁੰਦੀ ਆ ਉਦੋਂ ਹੀ ਨਵੀਂ ਲਈ ਜਾਂਦੀ ਹੈ ਇਹ ਨਹੀਂ ਹੈਗਾ ਕਿ ਨਵੀਆਂ ਖੜੀਆਂ ਨੇ ਗਈਆਂ ਸੋ ਜਿੱਥੇ ਕਿਤੇ ਰਿਕੁਆਇਰਮੈਂਟ ਆ ਪੈਸਾ ਉੱਥੇ ਹੀ ਖਰਚਿਆ ਜਾ ਰਿਹਾ ਹੈ ਸਰ ਮਿਨਿਸਟਰ ਰਮਨ ਅਰੋੜਾ 26 ਜਨਵਰੀ ਨੂੰ ਝੰਡਾ ਲਹਿਰਾ ਰਹੇ ਨੇ ਤੇ ਗਵਰਨਰ ਨੇ ਚਿੱਠੀ ਲਿਖੀ ਹੈ ਤੁਹਾਡੀ ਸਰਕਾਰ ਕੀ ਕਹਿਣਾ ਚਾਹੋਗੇ ਦੇਖੋ ਉਹਨਾਂ ਕੋਲੇ ਹਜੇ ਸਟੈਚੂਟਰੀ ਪੀਰੀਅਡ ਜਿਹੜਾ ਹੈਗਾ ਅਪੀਲ ਕਰਨ ਦਾ ਸਮਾਂ ਉਹਨਾਂ ਕੋਲੇ ਹੈਗਾਗਾ ਜਿੰਨੀ ਇੱਕ ਬੰਦੇ ਨੂੰ ਅਪੀਲ ਕਰਨ ਲਈ ਸਮਾਂ ਚਾਹੀਦਾ ਹੁੰਦਾ 30 ਦਿਨ ਦਾ ਸਮਾਂ ਹੁੰਦਾਗਾ ਸੋ ਆਪਦੀ ਉਹ ਲੀਗਲ ਜਿਹੜੀ ਉਹਨਾਂ ਕੋਲੇ ਰਾਈਟ ਨੇ ਉਹਨੂੰ ਐਕਸਰਸਾਈਜ਼ ਕਰਨਗੇ ਜਦੋਂ ਲੀਗਲ ਰਾਈਟ ਐਕਸਰਸਾਈਜ਼ ਹੋ ਗਿਆ ਉਸ ਤੋਂ ਬਾਅਦ ਅਦਾਲਤ ਨੇ ਫੈਸਲਾ ਕਰਨਾਗਾ ਮੈਟਰ ਸਬ ਜੁਡਾਈ ਸਾਂ ਮੈਂ ਇੱਥੇ ਜਿਆਦਾ ਨਹੀਂ ਬੋਲੂਗਾ ਸੋ ਮੈਨੂੰ ਸਮਝ ਆਇਆਗਾ ਕਿ ਉਹ ਹਜੇ ਉਹਨਾਂ ਕੋਲੇ ਲੀਗਲ ਰਾਈਟ ਹੈਗਾਗਾ ਹਜੇ ਉਹਨਾਂ ਕੋਲੇ ਲੀਗਲ ਆਪਣਾ ਸਮਾਂ ਵੀ ਰਹਿੰਦਾ ਹੈਗਾ ਸੋ ਸਾਨੂੰ ਵੇਟ ਕਰਨੀ ਚਾਹੀਦੀ ਹੈ ਥੈਂਕ ਯੂ ਸੈਸਿੰਗ ਕੇ ਰਿਗਾਰਡਿੰਗ ਕੀ ਫੈਸਿਲਿਟੀਆਂ ਜੋ ਹੈ प्रोसेसिंग जैसे डाइवर्सिफिकेशन की बात की आपने तो प्रोसेसिंग के रिलेटेड आ, काफी सारे इश्यूज हैं क्योंकि उसके लिए फैक्ट्रीज और इंफ्रास्ट्रक्चर की कमी कितनी है, आ, है बिल्कुल जदों डाइवर्सिफिकेशन ਆਉਣ ਦੇ ਨਾਲ ਬਹੁਤ ਸਾਰੇ ਹੋਰ ਪ੍ਰੋਸੈਸਿੰਗ ਦਾ ਕੰਮ ਆ ਜਾ ਹਰ ਜਿੰਨੇ ਵੀ ਕੰਮ ਨੇ ਉਹਦੇ ਲਈ ਜਿੱਥੇ ਵੀ ਬਜਟ ਦੀ ਜਰੂਰਤ ਹੈ ਕਿਉਂਕਿ ਮੇਰੇ ਮੈਂ बतौर फाइनेंस मिनिस्टर ही कह सकता हूं कि वो असली फंड में मुहैया करामा के प्रोसेसिंग के लिए इस बार असली फूड प्रोसेसिंग के लिए पंजाब एग्रो ने ਪੰਜਾਬ ਐਗਰੋ ਨੂੰ ਹੋਰ ਮਜ਼ਬੂਤ ਕਰਨ ਦੇ ਲਈ ਅਸੀਂ ਉਹਨਾਂ ਨੂੰ ਫੰਡ ਮੈਚ ਜਿਆ ਕਰਾਏ ਨੇ ਕਿ ਤਾਂ ਕਿ ਜਿੱਥੇ ਫੂਡ ਪ੍ਰੋਸੈਸਿੰਗ ਚਾਹੇ ਹੋ ਮੈਂ ਅਲੀਚੀ ਦੀ ਗੱਲ ਕਰਾਂ ਜਾਂ ਫਿਰੋਜ਼ਪੁਰ ਚ ਮਿਰਚ ਦੀ ਗੱਲ ਕਰੀਏ ਤੇ ਉੱਥੇ ਅਸੀਂ ਕਿਹਾ ਕਿ ਨਵੇਂ ਕਾਰਖਾਨੇ ਜਾਂ ਨਵੇਂ ਜਿਹੜੀ ਇੰਡਸਟਰੀ ਲਾਓ ਤਾਂ ਕਿ ਫੂਡ ਪ੍ਰੋਸੈਸਿੰਗ ਜਿਹੜੀ ਹੋ ਸਕੇ ਉਸ ਫੂਡ ਪ੍ਰੋਸੈਸਿੰਗ ਦੇ ਨਾਲ ਹੀ ਸਾਡਾ ਪ੍ਰੋਡਕਟ ਜਿਹੜਾਗਾ ਦੇਸ਼ ਦੁਨੀਆ ਚ ਜਾ ਸਕੇ ਠੀਕ ਹੈ ਥੈਂਕ ਯੂ